ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ Jagsir Singh Mrar, ਸਮਾਜ ਸੇਵਕ। ਤੇ ਤੁਹਾਨੂੰ ਅਸੀਂ ਵੀਡੀਓ ਪਾਈ ਸੀ ਬਾਈ ਭੁਪਿੰਦਰ ਸਿੰਘ ਚੌਹਾਨ ਜੱਸੀ ਵਾਲੇ ਨੇ। ਤੇ ਬਾਈ ਦਾ ਨਾਂ ਕੀ? ਬਿੱਟੂ ਸਿੰਘ? ਬਿੱਟੂ ਸਿੰਘ, ਜਿਹੜਾ ਕਿ ਉਸ ਦਿਨ ਕਿੰਨਾ ਤੰਗ ਸੀ, ਅੱਜ ਉਹੀ ਬਿੱਟੂ ਸਿੰਘ ਦਾ ਇਲਾਜ ਚੱਲ ਰਿਹਾ, ਜੇਰੇ ਇਲਾਜ ਆ। ਕੀ ਹਾਲ ਆ ਬਿੱਟੂ ਹੁਣ?
ਠੀਕ ਹੈ ਸਰ।
ਕਿੰਨਾ ਕੁ ਫਰਕ ਆ?
ਬਹੁਤ ਹੈ ਜੀ।
ਰੋਟੀ ਪਾਣੀ ਖਾਣਾ ਹੁਣ?
ਹਾਂ ਜੀ।
ਸਾਹ ਸੂ ਕਿਵੇਂ ਆਉਣਾ?
ਵਧੀਆ ਹੈ।
ਓਕੇ ਆ ਜਮਾ? ਹਾਂ। ਕੋਈ ਦੁੱਖ ਤਕਲੀਫ ਆ?
ਨਹੀਂ ਜੀ, ਕੋਈ ਨਹੀਂ।
ਕੋਈ ਪੈਸਾ ਲੱਗਿਆ ਤੇਰਾ?
ਨਹੀਂ, ਕੋਈ ਨਹੀਂ ਲੱਗਿਆ।
ਦੱਸ ਦੇ।
ਨਹੀਂ ਲੱਗਿਆ।
ਜਾਂ ਤੈਨੂੰ ਡਾਕਟਰ ਕਹਿੰਦੇ ਹੁਣ ਵੀ ਕੋਈ ਪੈਸਾ ਦੇ।
ਕੋਈ ਨਹੀਂ ਕਿਹਾ।
ਐਵੇਂ ਨਾ ਗੱਪ ਮਾਰੀ ਜਾਈਂ।
ਨਹੀਂ ਜੀ, ਨਹੀਂ, 1 ਰੁਪਿਆ ਨਹੀਂ ਲੱਗਿਆ ਆਪਣਾ।
ਹੈਂ?
ਨਹੀਂ ਲੱਗਿਆ 1 ਰੁਪਿਆ ਵੀ।
ਪੱਕੀ ਗੱਲ ਆ?
ਹਾਂ ਜੀ।
ਠੀਕ ਆ। ਤੇ ਦੋਸਤੋ, ਆਹ ਬਾਈ ਨੂੰ ਅਸੀਂ ਛੋਟਾ ਜਿਹਾ ਉਪਰਾਲਾ ਕਰਿਆ ਸੀ, ਬਾਈ ਭੁਪਿੰਦਰ ਸਿੰਘ ਚੌਹਾਨ ਨੇ ਵੀਡੀਓ ਪਾਈ ਸੀ ਤੇ ਉਹ ਮੈਂ ਡਾਕਟਰ ਸਾਹਿਬ ਅਸ਼ਮੀਤ ਜੀ ਨਾਲ ਮਿਲ ਕੇ ਬਾਈ ਨੂੰ ਘਰੋਂ ਐਂਬੂਲੈਂਸ ਲੈ ਕੇ ਆਏ। ਐਂਬੂਲੈਂਸ ਵਾਲਿਆਂ ਨੇ ਕੋਈ ਪੈਸੇ ਤਾਂ ਨਹੀਂ ਲਏ?
ਨਹੀਂ ਲਏ ਜੀ।
ਤੇ ਡਾਕਟਰ ਸਾਹਿਬ ਨੇ ਸਾਡੀ ਬਹੁਤ ਹੈਲਪ ਕਰੀ ਤੇ ਬਾਈ ਬਿਲਕੁਲ ਠੀਕ ਆ। ਤੁਸੀਂ ਹੁਣ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਜੀ ਆਪਦਾ।
ਨਹੀਂ, ਧੰਨਵਾਦ ਵਾਹਿਗੁਰੂ ਦਾ ਕਰ, ਸਾਡਾ ਕਾਹਦਾ ਧੰਨਵਾਦ ਆ, ਹੈਂ? ਤੇ ਬਾਈ ਹੁਣ ਠੀਕ ਆ, ਖੁਸ਼ ਵੀ ਹੈ।
ਹਾਂ।
ਰੋਟੀ ਪਾਣੀ ਖਾਣਾ ਜਮਾ?
ਹਾਂ।
ਬਸ ਠੀਕ ਆ, ਤੈਨੂੰ ਇੱਕ ਦੋ ਦਿਨ ਛੁੱਟੀ ਮਿਲ ਜੂਗੀ ਜਾਂ ਤੇਰਾ ਆਕਸੀਜਨ ਲਾ ਦੇਣਗੇ। ਠੀਕ ਆ, ਵਾਹਿਗੁਰੂ ਭਲੀ ਕਰੂ। ਬਾਕੀ ਜਿੱਦੇ ਛੁੱਟੀ ਮਿਲੀ, ਉਹਦੇ ਤੇਰੀ ਦਵਾਈ ਦੀ ਵੀ ਅਸੀਂ ਹੈਲਪ ਕਰਾਂਗੇ।
ਠੀਕ ਹੈ।
5-5, 4-400 ਰੁਪਇਆ ਦੇਵਾਂਗੇ, ਠੀਕ ਆ? ਠੀਕ ਆ, ਓਕੇ ਭਰਾ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ। ਤੇ ਇੱਕ ਕੁੜੀ ਉਹ ਸਾਡੇ ਕੋਲ ਇੱਕ ਕਵਿਤਾ ਕੀ ਸਰਸੇ ਤੋਂ ਆਈ ਸੀ।